ਲੈ ਲੋ ਤਾਰਾ ਫੀਡ, ਤਾਰਾ ਫੀਡ ਹਰਜੀਤ ਦੇ ਘਰੋਂ ਮਿਲਦੀ, ਲੈ ਲੋ ਤਾਰਾ ਫੀਡ। ਉਹ ਕਹਿੰਦਾ ਰੱਖੀ ਮੈਂ ਲਿਆ ਕੇ ਫੀਡ ਤਾਰਾ ਬਈ, ਕਹਿੰਦਾ ਖਾ ਕੇ ਮੱਝਾਂ ਗਾਵਾਂ ਨੂੰ ਆਊ ਨਜ਼ਾਰਾ ਬਈ। ਖਾ ਕੇ ਤਾਰਾ ਫੀਡ ਮੱਝ ਨਾ ਭੋਰਾ ਹਿੱਲਦੀ, ਲੈ ਲੋ ਤਾਰਾ ਫੀਡ, ਲੈ ਲੋ ਤਾਰਾ ਫੀਡ ਹਰਜੀਤ ਦੇ ਘਰੋਂ ਮਿਲਦੀ, ਲੈ ਲੋ ਤਾਰਾ ਫੀਡ। ਉਹ ਕਹਿੰਦਾ ਆ ਜਿਓ ਘਰੇ ਖੜਕਾ ਕੇ ਮੇਰਾ ਗੇਟ ਬਈ, ਸਭ ਨੂੰ ਲਾਊਂ ਮੈਂ ਜਾਇਜ਼ ਜਾਇਜ਼ ਰੇਟ ਬਈ। ਕਹਿੰਦਾ ਆ ਜਿਓ ਘਰੇ ਖੜਕਾ ਕੇ ਮੇਰਾ ਗੇਟ ਬਈ, ਸਭ ਨੂੰ ਲਾਊਂ ਮੈਂ ਉਹ ਜਾਇਜ਼ ਜਾਇਜ਼ ਰੇਟ ਬਈ। ਕਹਿੰਦਾ ਫਿਕਰ ਨਾ ਕਰਿਓ ਵੱਡੇ ਬਿੱਲ ਦੀ, ਲੈ ਲੋ ਤਾਰਾ ਫੀਡ, ਤਾਰਾ ਫੀਡ ਹਰਜੀਤ ਦੇ ਉਹ ਘਰੋਂ ਮਿਲਦੀ, ਲੈ ਲੋ ਤਾਰਾ ਫੀਡ। ਉਹ ਕਹਿੰਦਾ ਜਿਹੜੀ ਮੱਝ ਤਾਰਾ ਫੀਡ ਚਰਦੀ, ਉਹ ਦੁੱਧ ਦੀ ਬਾਲਟੀ ਹੈ ਪੂਰੀ ਭਰਦੀ। ਮੱਝ ਦੇਖ ਤਾਰਾ ਫੀਡ ਫੁੱਲ ਵਾਂਗ ਖਿਲਦੀ, ਲੈ ਲੋ ਤਾਰਾ ਫੀਡ, ਲੈ ਲੋ ਤਾਰਾ ਫੀਡ ਹਰਜੀਤ ਦੇ ਘਰੋਂ ਮਿਲਦੀ, ਲੈ ਲੋ ਤਾਰਾ।
ਆਏ ਮੱਝਾਂ ਨੂੰ ਨਜ਼ਾਰਾ ਜਦੋਂ ਫੀਡ ਮਿਲ ਜਵੇ ਤਾਰਾ।